ਮੁੱਦਾ ਇਹ ਹੈ ਕਿ ਪੰਜਾਬ ਦੇ ਨੌਜਵਾਨ ਰੂਸ 'ਚ ਫਸੇ ਨੇ ਤੇ ਯੂਕਰੇਨ ਦੇ ਯੁੱਧ ਤੇ ਬਾਰਡਰ ਤੇ ਖੜੇ ਨੇ। ਪੰਜਾਬ ਤੇ ਹਰਿਆਣਾ ਤੇ ਨੌਂ ਤੋਂ ਦਸ ਨੌਜਵਾਨਾਂ ਦਾ ਇਹ ਮਾਮਲਾ ਕਾਫੀ ਮੀਡੀਆ 'ਚ ਚਰਚਾ 'ਚ ਹੈ, ਖਬਰਾਂ 'ਚ ਹੈ। ਉਹਨਾਂ ਦੀ ਵੀਡੀਓ, ਉਹਨਾਂ ਦੀਆਂ ਫੋਟੋਆਂ, ਉਹ ਵਰਦੀ ਦੇ ਵਿੱਚ ਫੋਟੋਆਂ, ਇੱਕ ਨੌਜਵਾਨ ਹੈਦਰਾਬਾਦ ਨਾਲ ਸੰਬੰਧਿਤ ਮਾਰਿਆ ਵੀ ਗਿਆ, ਉਹਦੀ ਡੈੱਡ ਬੋਡੀ ਨੂੰ ਲਿਆਉਣ ਦੀਆਂ ਕੋਸ਼ਿਸ਼ਾਂ, ਤੇ ਇਹ ਸਭ ਦੇ ਦਰਮਿਆਨ ਪੰਜਾਬ ਦੀ ਵਿਧਾਨ ਸਭਾ 'ਚ ਮੁੱਦਾ ਉੱਠਦਾ। ਪ੍ਰਗਟ ਸਿੰਘ ਹੋਰੀ ਇਹ ਸਵਾਲ ਵੀ ਖੜਾ ਕਰਦੇ ਨੇ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੇ ਲਈ ਸਰਕਾਰ ਕੀ ਕਰ ਰਹੀ ਹੈ ਜੀ, ਕੀ ਕੇਂਦਰ ਨਾਲ ਰਾਬਤਾ ਕੀਤਾ? ਤੇ ਬਿਲਕੁਲ ਐਨ ਆਰ I ਮੰਤਰੀ ਧਾਲੀਵਾਲ ਹੋਰਾਂ ਨੇ ਜਵਾਬ ਦਿੱਤਾ ਕਿ ਹਾਂਜੀ, ਅਸੀਂ ਗ੍ਰਹਿ ਮੰਤਰਾਲਾ, ਅਸੀਂ ਵਿਦੇਸ਼ ਮੰਤਰਾਲਾ, ਕਿ ਅਸੀਂ ਕੇਂਦਰ ਦੇ ਨਾਲ ਸੰਪਰਕ 'ਚ ਹਾਂ, ਸੰਬੰਧਿਤ ਜਿਹੜੀਆਂ ਏਜੰਸੀਆਂ ਨੇ ਉਹਨਾਂ ਨਾਲ ਵੀ ਅਸੀਂ ਤਾਲਮੇਲ ਕਰ ਰਹੇ ਹਾਂ। ਸੋ ਸਾਡਾ ਪੂਰਾ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਭਾਰਤ ਸਰਕਾਰ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਉਹ ਨੌਜਵਾਨ ਨੇ ਜਿਹੜੇ ਕਹਿੰਦੇ ਜੀ ਗਏ ਸੀਗੇ ਟੂਰਿਸਟ ਵੀਜ਼ੇ ਤੇ, ਸੈਰਗਾਹ ਵਾਲੇ ਵੀਜ਼ੇ ਤੇ, ਤੇ ਪਰ ਪਰਿਵਾਰਕ ਮੈਂਬਰਾਂ ਦੇ ਹਵਾਲੇ ਨਾਲ ਤਾਂ ਗੱਲ ਇਹ ਨਿਕਲ ਰਹੀ ਕਿ ਦਸ ਦਸ ਬਾਰਾਂ ਬਾਰਾਂ ਲੱਖ ਖਰਚਾ, ਕਿਸੇ ਦਾ ਅੱਠ ਲੱਖ ਆ, ਕਿਸੇ ਦਾ ਨੌਂ ਲੱਖ ਆ, ਕਿਸੇ ਦਾ ਗਿਆਰਾਂ ਲੱਖ।